ਕੋਈ ਨਾ ਕੋਈ ਸੋਚਣਾ ਹੀ ਪੈਣਾ।
Gurpreet, Gurpreet,
ਹੈਂ, ਲੱਗਦਾ ਆ ਗਈ।
ਉਹ ਕੀ ਹੋਇਆ ਤੈਨੂੰ? ਉੱਠ ਉੱਠ
ਹੂੰ।
ਉੱਠ ਉੱਠ, ਕੀ ਹੋ ਗਿਆ
ਮੈਨੂੰ ਚੱਕਰ ਆਉਂਦੇ ਪਏ।
ਹੈ?
ਚੱਕਰ ਆਉਂਦੇ ਪਏ, ਸਾਹ ਵੀ ਔਖਾ ਹੈ।
ਚਲਾ ਥੱਲੇ ਆ, ਇੰਨੀ ਧੁੱਪੇ ਕੱਪੜੇ ਸੁੱਕਣੇ ਪਾ ਆ ਗਏ ਆ।
ਅੱਛਾ।
ਤੇ ਉਹਨੂੰ ਚੱਕਰ ਚੁੱਕਰ ਆਏ ਤੇ ਉਹ ਡਿੱਗ ਪਈ।
ਅੱਛਾ।
ਤੇ ਉਹਨੂੰ ਮੈਂ ਫਿਰ ਹਸਪੀਟਲ ਲੈ ਗਿਆ, ਡਾਕਟਰ ਨੂੰ ਵਿਖਾਇਆ, ਚੈੱਕਅਪ ਕਰਾਇਆ।
ਮੈਨੂੰ ਨਾ ਕੁਛ ਨਹੀਂ ਹੋਣ ਲੱਗਾ ਤੇ ਨਾ ਮੈਨੂੰ ਕੋਈ ਟੈਨਸ਼ਨ, ਤੇ ਚਲੋ ਮੇਰੀ ਹੈਗੀ ਉਹ ਮੈਂ ਆਪੇ ਦੂਰ ਕਰ ਲਵਾਂ।
ਅੱਛਾ। ਹਾਂ।
ਮੈਨੂੰ ਕੋਈ ਚੱਕਰ ਚੁੱਕਰ ਨਹੀਂ ਆਇਆ ਤੇ ਮੈਂ ਡਿੱਗੀ ਆ, ਨਾਟਕ ਕੀਤਾ ਮੈਂ।
ਹਾਂ।
ਤੁਸੀਂ ਨਾ ਮੇਰੀ ਬਹੁਤੀ ਫਿਕਰ ਨਾ ਕਰਿਆ ਕਰੋ।
ਅੱਛਾ, ਹੁਣ ਤੇ ਇੱਥੇ ਤੱਕ ਤੇਰੀ ਨੌਬਤ ਆ ਗਈ ਹੈ, ਹੈਂ?
ਤੁਸੀਂ ਮੇਰੇ ਨਾਲ ਲੜਨ ਆਏ ਹੋ?
ਨਹੀਂ, ਮੈਂ ਲੜਨ ਨਹੀਂ ਆਈ, ਮੈਂ ਤੈਨੂੰ ਮੈਂ ਤੈਨੂੰ ਸਮਝਾਉਣ ਆਈ ਆ।
ਦੋ ਘੜੀਆਂ
ਕਿੰਨੀ ਡਰਾਮੇਬਾਜ਼ੀ ਕਰਦੀ ਪਈ ਹੈ। ਚੱਕਰ ਆ ਗਏ ਜੀ, ਡਿੱਗ ਪਈ ਹੈ ਜੀ, ਇੰਨੀ ਡਰਾਮੇਬਾਜ਼ੀ। ਪਿਛਲੀ ਵਾਰ ਚੱਕਰ ਆਏ ਸੀ, ਇਹਨੇ ਕੰਧ ਪਵਾਤੇ ਸੀ ਘਰ ਦੇ, ਤੇ ਹੁਣ ਚੱਕਰ ਆਏ ਤੇ ਹੁਣ ਇਹਨੇ ਘਰ ਵੱਖਰਾ ਲੈਣਾ ਜੀ, ਇਹ ਵੇਚ ਦੋ, ਮੈਂ ਇੱਥੇ ਰਹਿਣਾ ਨਹੀਂ ਹੈ। ਮਾਂ ਨੇ ਵੀ ਪਰਦੇ ਪਾਤੇ ਆਪਣੀ ਕੁੜੀ ਦੇ ਗੱਲਾਂ ਤੇ। ਮੈਂ ਕਿਹਾ ਸ਼ਾਇਦ ਮੈਂ ਤੇ ਇਹਦਾ ਢਿੱਡ ਫੁੱਲਣ ਡਿਆ ਹਾਂ ਕਿ ਕੋਈ ਕੁੜੀ ਦਾ ਢਿੱਡ ਫੁੱਲ। ਮਾਂ ਨੇ ਵੀ ਨਹੀਂ ਮੈਨੂੰ ਦੱਸਿਆ ਕਿ ਆਹ ਗੱਲ ਹੈਗੀ ਹੈ।
ਨਾ ਪਾਣੀ ਵਿੱਚ ਭਿਓ ਕੇ ਮੈਂ ਗੁਲਾਬ ਜਲ ਬਣਾਵਾਂ।
ਫੁੱਲ ਤੋੜੀ ਜਾਂਦੀ ਆ?
ਹਾਂਜੀ, ਕਿਉਂ, ਤੁਹਾਨੂੰ ਚਾਹੀਦੀ ਹੈ?
ਕੀ ਕਰਨੇ?
ਇਹਦਾ ਨਾ ਗੁਲਾਬ ਜਲ ਬਣਦਾ ਹੈ।
ਅੱਛਾ, ਹੋਰ ਠੀਕ ਹੋਣਾ?
ਹੂੰ, ਵਧੀਆ ਵੇ। ਠੀਕ ਭਾਬੀ, ਤਬੀਅਤ ਮੇਰੀ ਇੰਝ ਹੀ ਹੈ, ਤਬੀਅਤ ਦਾ ਨਾ ਹਲੇ ਫਰਕ ਨਹੀਂ ਪੈਂਦਾ ਪਿਆ। ਠੀਕ ਤੇ ਹੋਈ ਨਹੀਂ ਮੈਂ, ਪਤਾ ਨਹੀਂ ਕਿਉਂ ਨਹੀਂ ਫਰਕ ਪੈਂਦਾ ਪਿਆ।
ਕੀ ਪਤਾ ਤੈਨੂੰ ਕਿਉਂ ਨੀ ਫਰਕ ਪੈਂਦਾ? ਸਾਰੇ ਲੋਕੀ ਦਵਾਈਆਂ ਖਾ ਕੇ ਠੀਕ ਹੋ ਜਾਂਦੇ, ਤੂੰ ਠੀਕ ਹੀ ਨਹੀਂ ਹੁੰਦੀ।
ਹਾਂ,
ਕੀ ਹੋ ਗਿਆ ਈ?
ਹੋਣਾ ਕੀ ਹੈ, ਕਿਸੇ ਦੇ ਹੱਥ ਵੱਸ ਹੁੰਦਾ? ਕੋਈ ਬਿਮਾਰ ਹੁੰਦਾ ਹੈ, ਕੋਈ ਜਾਣਬੁੱਝ ਕੇ ਬਿਮਾਰ ਹੁੰਦਾ ਹੈ?
ਨਹੀਂ, ਏਦਾਂ ਥੋੜੀ ਬਿਮਾਰ ਹੋਈਦਾ ਹੀ ਆ, ਫੇਰ ਠੀਕ ਹੋ ਜਾਈਦਾ।
ਤੁਸੀਂ ਜਿਵੇਂ ਕਦੀ ਬਿਮਾਰ ਹੋਏ ਨਹੀਂ ਹਨਾ।
ਮੈਂ ਹੁੰਨੀ ਆ, ਹੁੰਦੀ ਕਿਉਂ ਨੀ ਗੀ? ਥੋੜਾ ਹੀ ਦਾ ਨਾ, ਤੂੰ ਤੇ ਰੋਜ਼ ਹੀ ਦਵਾਈ, ਰੋਜ਼ ਹੀ ਬਿਮਾਰ। ਤੇ ਆ ਜਾ ਮੈਂ
ਹੁਣ ਤੁਸੀਂ ਹੁਣ ਤੁਸੀਂ ਮੈਨੂੰ ਮਤਲਬ ਟੋਟ ਮਾਰਨ ਆਏ ਹੋ ਕਿ ਬਿਮਾਰ ਦਾ ਹਾਲ ਪੁੱਛਣ ਆਏ ਹੋ?
ਹਾਲ ਪੁੱਛਣਾ ਸੀ ਤੇਰਾ।
ਆਹੋ, ਮੈਨੂੰ ਲੱਗਦਾ ਤੇ ਨਹੀਂ ਕਿਸੇ ਵੀ ਲੱਛਣਾਂ ਤੋਂ ਤੁਸੀਂ ਮੇਰਾ ਹਾਲ ਪੁੱਛਣ ਆਏ ਹੋ।
ਲੈ ਦੱਸ, ਲੜਨ ਪੈ ਜਾਨੀ ਤਾਈਆਂ ਤੇ ਆਈਦਾ ਨੀ।
ਜਦੋਂ ਬਿਮਾਰ ਹੁੰਦਾ ਨਾ ਕੋਈ, ਫਲ ਫਲ ਫੁੱਲ ਲੈ ਕੇ ਆਈਦਾ ਘਰ, ਕੋਈ ਫਰੂਟ ਵਗੈਰਾ, ਖਾਲੀ ਹੱਥ ਲਟਕਾਉਂਦੇ ਥੋੜੀ ਆਈਦਾ।
ਮੈਂ ਤੇ ਤੇਰੀ ਵੱਲੇ ਆਈ ਆ, ਮੈਂ ਕਿਹਾ ਚੱਲ ਦਸ ਦਿਨ ਮੇਰੀ ਵੱਲੇ ਆ ਜਾ ਵੀ ਤੂੰ ਠੀਕ ਹੋ।
ਤੁਹਾਡੇ ਵੱਲ ਆਵਾਂ ਮੈਂ?
ਹਾਂਜੀ।
ਕਿਉਂ?
ਤੇ ਫਿਰ ਨਾਲੇ ਰੋਟੀ ਪਾਣੀ ਤੇਰਾ ਕਰੂੰਗੀ, ਨਾਲੇ ਤੈਨੂੰ ਸਾਂਭੂੰਗੀ, ਫਿਰ ਕੀ ਹੋ ਗਿਆ, ਆ ਜਾ।
ਰੋ-
ਦਸ ਦਿਨ ਆ ਜਾ, ਨਾਲੇ ਦਵਾਈਆਂ ਦਵਾਈਆਂ ਦਾ ਫਰਕ ਪੈ ਜਾਂਦਾ ਵਾ, ਤੇਰਾ ਸੇਵਾ ਕਰੂੰਗੀ ਤੇਰੀ ਦਸ ਦਿਨ।
ਤੁਸੀਂ ਸੇਵਾ ਕਰੋਗੇ? ਤੁਹਾਡੇ ਤੋਂ ਉਮੀਦ ਤੇ ਹੈਗੀ ਨਹੀਂ ਮੈਨੂੰ ਸੇਵਾ ਕਰਨ ਦੀ।
ਲੈ
ਤੁਹਾਡੇ ਤੇ ਕਿਸੇ ਐਂਗਲ ਤੋਂ ਲੱਗਦੇ ਨੇ ਸੇਵਾ ਕਰਨ ਵਾਲੇ। ਆਹੋ, ਤੁਸੀਂ ਮੇਰੀ ਸੇਵਾ ਕਰਨੀ ਆ।
ਤੇ ਤਾਂ ਹੀ ਤੇ ਕੁਛ ਲੈ ਕੇ ਨਹੀਂ ਆਈ, ਮੈਂ ਕਿਹਾ ਚੱਲ ਲੈ ਆਉਣੀ, ਘਰੇ ਹੀ ਖਾਈ ਆਇਆ ਕਰੀ, ਫਰੂਟ ਲਿਆ ਦਿਆ ਕਰਾਂਗੇ, ਜੋ ਖਾਣਾ ਹੋਊ ਦਿਲ ਕਰੂ ਖਾਈ ਆਈ।
ਆਹੋ, ਉਹ ਵੀ ਖਰਚਾ ਮੇਰਾ ਘਰ ਵਾਲਾ ਹੀ ਕਰੇਗਾ। ਤੁਹਾਡੇ ਵੱਲ ਰਵਾਂਗੀ ਤੇ ਖਰਚਾ ਤੇ ਮੇਰਾ ਘਰ ਵਾਲਾ ਹੀ ਕਰੂਗਾ।
ਅੱਗੇ ਘਰ ਵਾਲਾ ਕਰਦਾ, ਅੱਗੇ ਅਸੀਂ ਆਪੇ ਆਪਦਾ ਕਰਦੇ ਹੀ ਆ, ਰੋਟੀ ਨਹੀਂ ਅਸੀਂ ਖਾਂਦੇ।
ਹੋਰ ਕੀ। ਹਾਂ, ਮੈਨੂੰ ਰੱਖੋਗੇ, ਉਹਦਾ ਤੇ ਖਰਚਾ ਲਓਗੇ ਹੀ। ਆਹੋ,
ਤੇ ਉਹਦਾ ਕਾਹਦਾ ਲੈਣਾ, ਅੱਗੇ ਉਹ ਅੱਗੇ ਕੁਆਰਾ ਵੀ ਤੇ ਰਹਿੰਦਾ ਰਿਹਾ ਸਾਡੇ ਲਈ।
ਬਾਰੇ ਗੱਲਾਂ ਹੋਰ ਸੀ। ਮੈਂ ਆਪਣੇ ਘਰੇ ਠੀਕ ਆ, ਮੈਨੂੰ ਨਾ ਕਿਸੇ ਦੀ ਨਹੀਂ।
ਆ ਜਾ, ਆਉਣਾ ਹੀ ਦੇਖ ਵੇਖ ਲਾ। ਨਹੀਂ
ਆਹੋ, ਮੁੜ ਕੇ ਦੋ ਰੋਟੀਆਂ ਖਵਾ ਕੇ ਨਾ ਮੈਂ ਸਾਰੀ ਉਮਰ ਤੁਹਾਡੇ ਤਾਨੇ ਨਹੀਂ ਸੁਣਨੇ ਜਿਹੜੇ ਸਾਰੀ ਗਲੀ ਨੂੰ ਸੁਣਾਓਗੇ। ਮੈਂ ਨਾ ਆਪਣੀ ਦਰਾਣੀ ਨੂੰ ਘਰ ਰੱਖਿਆ ਤੇ ਬੱਚੇ ਵੀ ਪਾਲਦੀ ਵੀ ਆ। ਜਿਹੜੇ ਤੁਸੀਂ ਮੈਨੂੰ ਮੈਨੂੰ ਪਤਾ ਹੈ ਜਿਹੜੇ ਤੁਸੀਂ ਗੱਲਾਂ ਸੁਣਾਉਣੀ ਹੈ, ਮੈਨੂੰ ਸਭ ਪਤਾ ਤੁਹਾਡਾ। ਆ ਦੋ ਰੋਟੀਆਂ ਮੈਨੂੰ ਭਾਰੀ ਪੈ ਜਾਣੀਆਂ ਤੁਹਾਡੀਆਂ। ਹੂੰ, ਸਾਂਭ ਕੇ ਰੱਖਿਆ ਹੋਈਆਂ ਤੁਸੀਂ ਦੋ ਰੋਟੀਆਂ।
ਚਲੋ ਤੇਰੀ ਮਰਜ਼ੀ, ਅਸੀਂ ਤੇ ਤੈਨੂੰ ਕਹਿ ਤਾ ਆ ਜਾ।
ਹੂੰ, ਇੰਨੀ ਹਮ ਇੰਨੀ ਨਾ ਹਮਦਰਦੀ ਨਹੀਂ ਹੈਗੀ ਤੁਹਾਡੇ ਦਿਲ ਦੇ ਅੰਦਰ ਜਿੰਨੀ ਤੁਸੀਂ ਜਤਾਉਂਦੇ ਪਏ।
ਹੈਂ ਹਾਏ ਹਾਏ, ਏਡੇ ਮਾੜੇ ਵੀ ਨਹੀਂ ਹੈਗੇ,
ਹੂੰ, ਮਾੜੇ ਨਹੀਂ ਹੈਗੇ।
ਇੰਨੇ ਮਾੜੇ ਨਹੀਂ ਹੈਗੇ ਜਿੰਨੇ ਤੂੰ ਸਮਝ ਲਿਆ ਸਾਨੂੰ।
ਮੈਂ ਮਾੜੇ ਨਹੀਂ ਸਮਝਦੀ, ਬਸ ਤੁਹਾਡੀਆਂ ਹਰਕਤਾਂ ਨਾਲ ਹੀ ਮੈਨੂੰ ਆਪਣੇ ਆਪ ਸਮਝ ਆ ਜਾਂਦੀ ਆ। ਹੋਰ ਕੀ।
ਨਹੀਂ, ਅਸੀਂ ਏਡੇ ਮਾੜੇ ਥੋੜੀ ਹੈਗੇ, ਆ ਜਾ, ਜਾਣਾ ਹੀ ਤੇ
ਹਾਂ ਹਾਂ, ਬੜੇ ਦਿਨਾਂ ਬਾਅਦ ਚੇਤਾ ਆਇਆ ਤੁਹਾਨੂੰ ਮੇਰਾ ਹਾਲ ਪੁੱਛਣ ਦਾ। ਹਾਂ, ਹੂੰ, ਆ ਤੇ ਗਏ ਆ।
ਆ ਤੇ ਗਏ ਆ ਨਾ।
ਤੁਹਾਡੇ ਨਾਲੋਂ ਬਗਾਨੇ ਚੰਗੇ ਜਿਹੜੇ ਕਿੰਨੀ ਵਾਰੀ ਦਿਹਾੜੀ 'ਚ ਚੱਕਰ ਮਾਰ।
ਕੀ ਤਾਂ ਕਿਹੜੀ ਤੈਨੂੰ ਪੁੱਛਦੀ, ਸਾਡੇ ਹੁੰਦਿਆਂ ਤੇ ਕੋਈ ਤੇਰੇ ਵੜਦਾ ਨਹੀਂ ਆ ਵਿਹੜੇ, ਕੌਣ ਪੁੱਛਦਾ ਤੈਨੂੰ?
ਹੂੰ, ਹੈਗੇ ਆ ਮੇਰੇ ਬਹੁਤ ਪੁੱਛਣ ਵਾਲੇ। ਹਾਂ, ਤੁਹਾਨੂੰ ਤਾਂ ਵੈਸੇ ਹੀ ਹੁੰਦਾ।
ਚੱਲ ਫਿਰ ਅਸੀਂ ਚੱਲੇ
ਬਸ ਤੁਸੀਂ ਨਾ ਦੋ ਗੱਲਾਂ ਮੈਨੂੰ ਸੁਣਾਉਣ ਹੀ ਆਉਂਦੇ ਹੋ ਕਿ ਚੱਲ ਬੈਠੀ ਆ ਖੁਸ਼, ਵੇਖ ਲੈਂਦੇ ਹੋ ਮੇਰੇ ਮੂੰਹ ਤੇ ਸਮਾਈਲ ਵੇਖ ਲੈਂਦੇ ਹੋ, ਨਾਲ ਹੀ ਤੁਹਾਡੇ ਪਤਾ ਨਹੀਂ ਕੀ ਕਮਾਉਣ ਤੁਸੀਂ ਵੱਡੇ ਹੋ, ਮੈਂ ਤਾਂ ਬੋਲਦੀ ਨਹੀਂ ਪਈ ਤੁਹਾਡੇ ਅੱਗੇ।
ਚੱਲੇ। ਓਏ ਨਾ ਬੋਲਦੀ ਆ ਤੂੰ, ਜਿੰਨਾ ਤੂੰ ਬੋਲਦੀ ਉਹਨਾਂ ਕੋਈ ਵੀ ਨਹੀਂ ਬੋਲਦਾ।
ਹੂੰ, ਆਹ ਦਿਓਰ ਸਾਹਮਣੇ ਤੁਹਾਡੇ ਰੰਗ ਰੂਪ ਹੋਰ ਉਹਨੂੰ ਦੱਸਣਾ ਚਾਹੁੰਦੇ ਹੋ ਕਿ ਮੈਂ ਤੇ ਕਿਹਾ ਸੀ ਜਾਣ ਕੇ ਆਈ ਨਹੀਂ, ਹਨਾ?
ਚਲੋ
ਦਿਓਰ ਸਾਹਮਣੇ ਦੱਸਣਾ ਚਾਹੁੰਦੇ ਹੋ, ਬੁਰੀ ਬਣਾਉਣਾ ਚਾਹੁੰਦੇ ਹੋ ਮੈਨੂੰ।
ਤੇਰੀ ਮਰਜ਼ੀ, ਨਹੀਂ ਆਉਣਾ ਤੇ ਹਾਂ, ਮੈਂ ਤੇ
ਮੈਂ ਨਾ ਤੁਹਾਡੀਆਂ ਦੋ ਰੋਟੀਆਂ ਦੀ ਭੁੱਖੀ ਨਹੀਂ ਬੈਠੀ, ਹੈ ਨਾ ਸੋਚਣਾ ਮੈਂ ਤੁਹਾਡੀ ਦੋ ਰੋਟੀਆਂ ਦੀ ਭੁੱਖੀ ਬੈਠੀ ਹਾਂ।
ਚੱਲ ਨਹੀਂ ਭੁੱਖੀ ਬੈਠੀ ਤੇ ਬੈਠੀ ਰਹਿ, ਚੱਲੀ ਮੈਂ।
ਆਹੋ, ਬਣਾ ਲਾਂਗੀ ਮੈਂ ਆਪੇ ਰੋਟੀ।
ਹਾਂ, ਤੇਰਾ ਹਾਲ ਹੀ ਇਹੋ ਰਹਿੰਦਾ।
ਚਲ ਸਬਜ਼ੀ ਤੇ ਗਈ ਬਣ, ਪਤਾ ਨਹੀਂ ਹੋਰ ਕਿੰਨੇ ਦਿਨ ਮੈਨੂੰ ਨਾ ਇਹ ਨਾਟਕ ਜਾਰੀ ਰੱਖਣਾ ਪਏਗਾ। ਜਿੰਨੇ ਦੇਰ ਇਹ ਮੰਨ ਨਹੀਂ ਨਾ ਜਾਂਦੇ ਪਏ, ਉਨੇ ਤਾਂ ਮੈਨੂੰ ਇਹ ਨਾਟਕ ਕਰਨਾ ਹੀ ਪੈਣਾ। ਮੈਂ ਵੀ ਘਰ ਬਹਿ ਕੇ ਚਾਰ ਦੀਵਾਰੀ 'ਚ ਨਾ ਬੋਰ ਹੋ ਗਈ ਹਾਂ, ਮੇਰੇ ਕੋਲ ਨਹੀਂ ਰਿਹਾ ਜਾਂਦਾ ਪਿਆ। ਕਿਤੇ ਅੱਗੇ ਘੁਮਾਉਣ ਫਿਰਾਉਣ ਲੈ ਜਾਂਦੇ ਸੀ, ਹੁਣ ਤੇ ਚੌਵੀ ਘੰਟੇ ਇੱਕੋ ਹੀ ਗੱਲ ਫੜੀ। ਬਿਮਾਰ ਹੈਗੀ ਆ ਨਾ, ਫਿਰ ਘਰੇ ਬੈਠੀ ਰਹਿ। ਬਿਮਾਰ ਬੰਦੇ ਕੀ ਬਾਹਰ ਨਹੀਂ ਘੁੰਮਣ ਜਾਂਦੇ? ਆਹੋ, ਸਾਰਾ ਦਿਨ ਘਰ ਬਹਿ ਬਹਿ ਕੇ ਮੈਂ ਬੋਰ ਹੋ ਜਾਂਦੀ ਹਾਂ, ਜਾਂ ਤੇ ਉਹ ਜਠਾਣੀ ਆ ਜਾਂਦੀ ਹੈ। ਹਾਂ, ਇਹਨਾਂ ਦੀਆਂ ਸ਼ਕਲਾਂ ਫਿਰ ਮੈਨੂੰ ਪਤਾ ਨਹੀਂ ਕਦੋਂ ਇਹਨਾਂ ਤੋਂ ਆਜ਼ਾਦੀ ਮਿਲੇਗੀ, ਮੈਂ ਵੀ ਆਪਣੀ ਐਸ਼ ਦੀ ਜ਼ਿੰਦਗੀ ਜੀਵਾਂਗੀ। ਹਾਂ, ਹੋਰ ਕੀ। ਇੱਕ ਮੇਰਾ ਘਰ ਵਾਲਾ ਹੈਗਾ ਜਿਹੜਾ ਭਰਾ ਭਰਾ ਹੀ ਕਰਦਾ ਰਹਿੰਦਾ, ਉਹਨੂੰ ਹੋਰ ਕੁਛ ਪਸੰਦ ਹੀ ਨਹੀਂ।
ਹਾਂ, ਚੌਵੀ ਘੰਟੇ ਭਰਾ, ਮੇਰੀ ਭਾਬੀ, ਮੇਰਾ ਭਰਾ, ਮੇਰੀ ਭਾਬੀ, ਮੇਰਾ ਭਰਾ। ਆਪਣੀ ਫੈਮਿਲੀ ਨਾਲ ਕੋਈ ਮਤਲਬ ਹੀ ਨਹੀਂਗਾ। ਹੱਦ ਹੀ ਹੋ ਗਈ। ਪਤਾ ਨਹੀਂ ਕਿੰਜ ਦਾ ਆਦਮੀ ਟੱਕਰਿਆ ਮੈਨੂੰ। ਹਾਂ, ਮੇਰਾ ਤੇ ਦਿਲ ਨਹੀਂ ਕਰਦਾ ਇਹ ਬੰਦੇ ਨਾਲ ਰਹਿਣ ਨੂੰ ਵੀ, ਜਿਹੜਾ ਆਪਣੀ ਜਨਾਨੀ ਦੀ ਗੱਲ ਹੀ ਨਾ ਸਮਝੇ। ਚੰਗਾ ਹੋਵੇ ਤੇ ਬੰ- ਬੰਦਾ ਆਪਣੀ ਵਹੁਟੀ ਨਾਲ ਸਹਿਮਤ ਹੁੰਦਾ ਹੈ ਕਿ ਜਦ ਮੇਰੇ ਪਰਿਵਾਰ ਦੀ ਜਿੱਥੇ ਖੁਸ਼ੀ ਆ ਨਾ, ਮੈਂ ਉਹੀ ਕੰਮ ਕਰਾਂ, ਪਰ ਨਹੀਂ, ਇੰਨੇ ਨਹੀਂ ਸੁਧਰਨਾ। ਹੁਣ ਰੋਜ਼ ਦਵਾਈਆਂ ਚੁੱਕ ਕੇ ਦੇਈ ਜਾਂਦਾ ਮੈਨੂੰ, ਦਵਾਈਆਂ ਦੇਈ ਜਾਂਦਾ ਪਿਆ। ਦੁਖੀ ਹੋ ਗਈ ਮੈਂ ਦਵਾਈਆਂ ਛੁਪ ਲੁਕਾ ਲੁਕਾ ਕੇ। ਮੈਂ ਨਾ ਅੱਜ ਦਵਾਈਆਂ ਸੁੱਟ ਹੀ ਦੇਵਾਂ, ਕਿਤੇ ਇਹਦੇ ਹੱਥ ਨਾ ਲੱਗ ਜਾਣ। ਉਰੇ ਪਰੇ ਹੋਏਗਾ ਨਾ, ਮੈਂ ਦਵਾਈਆਂ ਸੁੱਟ ਕੇ ਆਵਾਂ ਪਲਾਟ ਵਿੱਚ ਜਾ ਕੇ। ਮੁੜ ਕੇ ਇਹਦੇ ਹੱਥ ਆ ਗਈਆਂ ਨਾ, ਇਹਨੂੰ ਪਤਾ ਲੱਗ ਗਿਆ ਨਾ ਮੇਰੀ ਫਿਰ ਚਲਾਕੀਆਂ ਦਾ। ਮੈਂ ਨਹੀਂ ਚਾਹੁੰਦੀ ਕਿ ਇਹਨੂੰ ਪਤਾ ਲੱਗੇ ਕੁਛ ਵੀ ਮੇਰੇ ਬਾਰੇ। ਹੁਣ ਉਹ ਬਾਹਰ ਘੁੰਮਦਾ ਪਿਆ, ਚੱਕਰ ਲਾਈ ਜਾਂਦਾ ਪਿਆ, ਜਾਵੇ ਕਿਤੇ, ਮੈਂ ਦਵਾਈਆਂ ਦਾ ਕੰਮ ਕਰਕੇ ਆਵਾਂ। ਮੈਨੂੰ ਕਹਿੰਦੀ ਮੇਰੇ ਵੱਲ ਆ ਕੇ ਰਹਿ। ਹਮ, ਮੈਂ ਰਹਿੰਦੀ ਆ। ਇਹ ਸਾਰਾ ਜੱਬਖਾਨਾ ਨਾ ਮੈਂ ਇਸੇ ਕਰਕੇ ਤੇ ਕੀਤਾ ਹੈ ਕਿ ਮੈਂ ਆਪ ਆਪਣੇ ਹਿਸਾਬ ਨਾਲ ਰਵਾਂ ਤੇ ਅੱਡ ਹੋਵਾਂ। ਹੋਰ ਕੀ, ਮੈਂ ਨਹੀਂ ਰਹਿ ਸਕਦੀ ਹਾਂ ਇਹਨਾਂ ਦੇ ਵਿਚਕਾਰ। ਪਤਾ ਨਹੀਂ ਕਿੰਜ ਖਾਂਦੇ ਆ, ਕਿੰਜ ਪੀਂਦੇ ਆ, ਇਹਨਾਂ ਦੇ ਵਿੱਚ ਵਿੱਚ ਵੜੀ ਜਾਓ। ਮੇਰੇ ਕੋਲ ਨਹੀਂ ਕਿਸੇ ਦਾ ਜੂਠਾ ਮਿੱਠਾ ਖਾਧਾ ਜਾਂਦਾ। ਹਾਂ,
Gurpreet, ਆ ਫੜ ਯਾਰ ਦਵਾਈਆਂ ਫੜ, ਖਾ ਲਈ।
ਦਵਾਈ
ਕੀ ਹੋਇਆ?
ਹੋਣਾ ਕੀ ਹੈ, ਮੈਂ ਕਿਹਾ ਖਾ ਲਾਂਗੀ, ਫਰਕ ਤੇ ਪੈਂਦਾ ਨਹੀਂ ਪਿਆ। ਪਤਾ ਨਹੀਂ ਕਿਉਂ ਤੁਸੀਂ ਰੋਜ਼ ਦਵਾਈਆਂ ਲਈ।
ਫਰਕ ਨਹੀਂ ਪੈਣ ਡਿਆ? ਅਜੇ ਵੀ ਚੱਕਰ ਆਉਣ ਡਿਆ?
ਪਰ ਹਾਲੇ ਵੀ ਇੰਨੇ ਚੱਕਰ ਆਉਂਦੇ ਪਏ, ਘਰ ਦਾ ਵੀ ਕੰਮ ਇੰਨਾ ਔਖਾ ਹੁੰਦਾ ਪਿਆ।
ਕੋਈ ਨਹੀਂ, ਤੇਰੀ ਰਿਪੋਰਟ ਹੋਰ ਆਉਣ ਵਾਲੀ ਹੈ, ਸ਼ਾਮ ਤੱਕ ਉਹ ਵੀ ਆਈ ਨਹੀਂ, ਪਤਾ ਲੱਗ ਜੂਗਾ। ਅੱਜ ਤਿੰਨ ਦਿਨ ਹੋ ਗਏ ਤੈਨੂੰ ਦਵਾਈਆਂ ਖਾਂਦੇ ਨੂੰ, ਤੇ ਥੋੜਾ ਬਹੁਤਾ ਫਰਕ ਤੇ ਚਾਹੀਦਾ ਹੀ ਨਾ, ਪੈਣਾ ਚਾਹੀਦਾ ਨਾ। ਉਹਨਾਂ ਦੇ
ਫਰਕ ਨਹੀਂ ਫਰਕ ਪੈਂਦਾ ਪਿਆ, ਹੁਣ ਮੇਰਾ ਕੀ ਕਸੂਰ ਹੈ?
ਉਹ ਭਾਬੀ ਆਈ ਸੀ, ਉਹ ਵੀ ਤੇ- ਉਹ ਤੈਨੂੰ ਕਹਿੰਦੇ ਵੀ ਸੀ ਤੈਨੂੰ।
ਅੱਛਾ, ਮਿਲ ਗਈ ਤਾਜ਼ੀ ਖਬਰ?
ਆਹੋ, ਤੇ ਉਹ ਕਹਿੰਦੇ ਵੀ ਸੀ, ਮੈਂ ਉਹਨੂੰ ਕਿਹਾ ਵਾ ਕਿ ਉਹ ਸਾਡੇ ਵੱਲ ਰਹਿ ਥੋੜੇ ਦਿਨ ਆ ਗਏ, ਤੇ ਉਹ ਮੰਨੀ ਨਹੀਂ, ਉਲਟਾ ਮੈਨੂੰ ਗੱਲਾਂ ਸੁਣਾਉਣ ਲੱਗ ਪਈ। ਤੇ ਮੇਰੀ ਗੱਲ ਸੁਣ, ਜੇ ਨਹੀਂ ਰਹਿਣਾ ਨਾ ਰਹਿ, ਉਹਨੂੰ ਗੱਲਾਂ ਗੁੱਲਾਂ ਸੁਣਾਉਣ ਦੀ ਲੋੜ ਕੀ ਸੀ?
ਮੈਂ ਕਿਹੜੀਆਂ ਗੱਲਾਂ ਸੁਣਾਈਆਂ? ਲਾਤੀ ਨਾ ਉਹਨੇ ਮਿਰਚੀ, ਫਿਰ ਚਾਲੂ ਹੋ ਗਈ ਨਾ ਉਹ। ਆਹੋ, ਕੀ ਗੱਲਾਂ ਸੁਣਾਈਆਂ ਮੈਂ? ਤੁਸੀਂ ਮੈਨੂੰ ਦੱਸੋ ਕੀ ਗੱਲਾਂ ਸੁਣਾਈਆਂ ਮੈਂ?
ਉਹ ਇਹ ਕਹਿਣ ਡਈ ਸੀ ਕਿ ਮੈਨੂੰ ਗੱਲਾਂ ਸੁਣਾਉਣ ਲੱਗ ਪਈ, ਮੈਨੂੰ ਤਾਨੇ ਮਾਰਨ ਲੱਗ ਪਈ, ਫੇਰ ਲੜਨ ਲੱਗ ਪਈ ਮੇਰੇ ਨਾਲ।
ਹੂੰ, ਤਾਨੇ ਮਾਰਨ ਲੱਗ ਪਈ। ਮੈਂ ਲੜੀ ਆ ਨਾ?
ਹਾਂ,
ਜਦ ਮੈਂ ਬਿਮਾਰ ਹੈਗੀ ਆ, ਮੇਰਾ ਹਾਲ ਪੁੱਛਣ ਆਈ ਕਿ ਮੈਨੂੰ ਟੋਟ ਮਾਰਨ ਆਈ ਹੈ?
ਅਗਲੇ ਨੇ ਤੈਨੂੰ ਤਾਂ ਕਹਿ ਤਾ ਹਮਦਰਦੀ ਨਾਲ।
ਆਹੋ, ਜਾਣ ਜਾਣ ਕੇ ਕਹਿੰਦੀ ਕਹਿੰਦੀ ਇੰਨੀ ਦੇਰ ਚ ਤੇ ਫਰਕ ਪੈ ਜਾਂਦਾ, ਤੈਨੂੰ ਪਤਾ ਨਹੀਂ ਕਿਉਂ ਨਹੀਂ ਫਰਕ ਪੈਂਦਾ। ਨਾ ਕੀ ਮਤਲਬ ਉਹਦਾ? ਕੀ ਮਤਲਬ ਕਹਿਣ ਦਾ? ਮੈਂ ਨਾਟਕ ਕਰਦੀ ਨਹੀਂ ਆ? ਕੀ ਮਤਲਬ ਹੈ?
ਨਾਟਕ
ਮੈਂ ਮਤਲਬ ਕਹਿੰਦਾ ਮੈਂ ਕੋਈ ਨਾਟਕ ਕਰਦੀ ਨਹੀਂ ਆ? ਤੁਸੀਂ ਆਪ ਦੱਸੋ, ਮੇਰੀ ਇੰਨੀ ਤਬੀਅਤ ਖਰਾਬ ਹੈਗੀ ਹੈ, ਮੈਨੂੰ ਪਤਾ ਮੈਂ ਕਿਹੜੇ ਹਾਲਾਤ ਚ ਰਹਿੰਦੀ ਪਈ ਆ।
ਤੇ ਦਵਾਈ ਚੱਜ ਨਾਲ ਖਾ ਲੈਣਾ ਫੇਰ।
ਤੁਸੀਂ ਸਮਝਦੇ ਨਹੀਂ। ਮੈਂ ਕੋਈ ਕੋਈ ਜਨਾਨੀ ਨਹੀਂ ਚਾਹੀਦੀ ਉਹਦੇ ਘਰ ਵਾਲੇ ਦੇ ਪੈਸੇ ਖਰਾਬ ਹੋਣ।
ਉਹ ਦਵਾਈ ਦਵਾਈ ਖਾਈ ਚੱਜ ਨਾਲ ਹੋ ਜਾਏਗੀ ਠੀਕ।
ਕਿੰਨੇ ਪੈਸੇ ਤੁਹਾਡੇ ਦਵਾਈਆਂ ਤੇ ਲੱਗਦੇ ਪਏ ਆ?
ਕੀ ਕਿਹਾ ਇਹ?
ਉਹ ਮੈਂ ਕਿਹਾ ਪੈਸੇ ਤੇ ਜਿਹੜੇ ਲੱਗਣੇ ਲੱਗਣੇ ਹੀ ਐ, ਪੈਸੇ ਤਾਂ ਲੱਗਦੇ ਹੀ ਐ, ਇਹੋ ਜਿਹੇ ਪੈਸੇ ਲੱਗਦੇ ਨਹੀਂ ਐ, ਪੈਸੇ ਤੇ ਲੱਗਦੇ ਹੀ ਐ।
ਤੇ ਜਨਾਨੀ ਤੇ ਨਹੀਂ ਖਰਚਣੇ ਤੇ ਫਿਰ ਹੋਰ ਕਿਹਦੇ ਤੇ ਖਰਚਣੇ?
ਬੰਦਾ ਠੀਕ ਹੋ ਜਾਏ, ਬੰਦਾ ਠੀਕ ਹੋ ਜਾਏ ਤੇ ਫਿਰ ਚੁੱਭਦੇ ਨਹੀਂ ਨਾ ਹੈਗੇ ਪੈਸੇ। ਫਿਰ ਡਾਕਟਰ ਬਦਲੋ, ਕਈ ਕੁਛ ਹੋਰ ਪਾਸੇ ਜਾਓ ਫਿਰ।
ਮੈਂ ਦਵਾਈਆਂ ਤੇ ਖਾ ਲਵਾਂਗੀ।
ਹਾਂ
ਤੇ ਮੈਂ ਤੁਹਾਨੂੰ ਕਹਿੰਦੀ ਪਈ ਆ, ਮੇਰਾ ਨਾ ਬੜੇ ਬੋਰ ਹੋ ਗਈ ਮੈਂ ਕਿੰਨੇ ਦਿਨਾਂ ਤੋਂ ਘਰੇ ਬਹਿ ਬਹਿ ਕੇ, ਤੇ ਮੈਨੂੰ ਥੋੜਾ ਘੁਮਾ ਫਿਰਾ ਲਿਆਓ ਕਿਤੇ।
ਅੱਛਾ,
ਮੈਂ ਮੇਰਾ ਮਨ ਤੇ ਘੁਮਾ ਫਿਰਾ ਲਿਆਓ ਕਿਤੇ,
ਕਿੱਥੇ ਜਾਣਾ ਤੂੰ? ਕਿੱਥੇ ਜਾਣਾ ਹੈ ਦੱਸ, ਲੈ ਜਾਵਾਂਗਾ ਤੈਨੂੰ ਸ਼ਾਮ ਨੂੰ।
ਕੁਛ ਚੰਗਾ ਜਿਹਾ ਖਵਾ ਪਿਲਾ ਲਿਆਓ ਬਾਜ਼ਾਰ।
ਖਵਾਉਣਾ ਪੈਣਾ ਨਹੀਂ ਤੈਨੂੰ, ਚੱਕਰ ਆਉਂਦੇ ਹੁਣ, ਤਲੀਆਂ ਖੱਟੀਆਂ ਚੀਜ਼ਾਂ ਮਨਾ ਕੀਤੀਆਂ ਤੈਨੂੰ, ਮਸਾਲੇ ਵਾਲੀਆਂ ਚੀਜ਼ਾਂ ਮਨਾ ਕੀਤੀਆਂ, ਖਵਾਉਣਾ ਪੈਣਾ ਨੀ।
ਅੱਛਾ, ਜਦੋਂ ਠੀਕ ਨਾ
ਘੁਮਾ ਲਿਆਵਾਂਗਾ ਜਿੰਨੀ ਦੇਰ ਤੂੰ ਠੀਕ ਨਹੀਂ ਹੁੰਦੀ। ਪਹਿਲੇ ਇੱਕ ਦਿਨ ਮੈਨੂੰ ਕਹਿ ਹਾਂ ਮੈਂ ਠੀਕ ਹੈਗੀ ਅੱਜ, ਫਿਰ ਤੂੰ ਜੋ ਮਰਜ਼ੀ ਖਾ
ਫਸਟ ਟਾਈਮ ਮੈਂ ਘੁੰਮ ਕੇ ਆਈ ਹਾਂ ਘਰ, ਕਿੰਨੇ ਦਿਨ ਦਾ ਹੋ ਗਿਆ ਮੈਂ ਸਪਾਈਸੀ ਕੁਛ ਨਹੀਂ ਖਾਧਾ। ਕੀ ਮੈਨੂੰ ਫਿੱਕਾ ਜਿਹਾ ਖਾਣਾ ਆ, ਫਿੱਕਾ ਜਿਹਾ ਤੁਸੀਂ ਖਾਣਾ ਮੈਨੂੰ ਦੇ ਦਿੰਦੇ।
ਲਈ। ਸਪਾਈਸੀ ਖਾਣ ਨਾਲ ਕੋਈ ਨਹੀਂ ਠੀਕ ਹੁੰਦਾ, ਬਿਮਾਰ ਉਲਟਾ ਸਗੋਂ ਉਲਟਾ ਸਗੋਂ ਇਸ ਬਿਮਾਰ ਹੁੰਦਾ, ਸਮਝ ਗਈ?
ਬਿਮਾਰ ਨਾ ਹੁੰਦਾ ਕੋਈ, ਪਤਾ ਹੀ ਗੱਲ, ਬਾਹਰ ਘੁੰਮਣ ਨਾ ਕੁਛ ਖਾਣ ਪੀਣ ਨਾਲ ਮਰਜ਼ੀ ਨਾ ਮਨ ਖੁਸ਼ ਰਹਿੰਦਾ ਬੰਦੇ ਦਾ ਤੇ ਉਹ ਠੀਕ ਵੀ ਹੋ ਜਾਂਦਾ ਵੇ।
ਤੇ ਦਵਾਈਆਂ ਦੀ ਲੋੜ ਹੀ ਨਹੀਂ ਮਨ ਖੁਸ਼ ਹੋਵੇ ਤੇ, ਹੈਨਾ?
ਦਵਾਈਆਂ ਤੇ ਖਾਣੀਆਂ ਪੈਂਦੀਆਂ, ਜੇ ਪ੍ਰੋਬਲਮ ਸਰੀਰ ਦੇ ਅੰਦਰ ਹੋਵੇ ਤੇ ਦਵਾਈ ਨਾਲ ਹੀ ਫਰਕ ਪੈਣਾ, ਪਰ ਆਪਣਾ ਮਨ ਵੀ ਖੁਸ਼ ਰੱਖਣਾ ਪੈਂਦਾ ਵੇ।
ਤੇ ਡਾਕਟਰ ਨੇ ਜਿਹੜਾ ਪਰਹੇਜ਼ ਦੱਸਿਆ ਹੋਇਆ ਉਹ ਵੀ ਤੇ ਕਰਨਾ ਹੀ ਪੈਂਦਾ ਹੈ।
ਡਾਕਟਰ ਤੇ ਬੜਾ ਕੁਛ।
ਔਰ ਉਮਰ ਪਈ ਹੈ ਖਾਣ ਵਾਸਤੇ, ਤੈਨੂੰ ਕੀ ਹੋ ਗਿਆ ਵਾ? ਕੋਈ ਸਾਰੀ ਉਮਰ ਬਿਮਾਰ ਰਹਿਣਾ ਮੈਂ, ਜਿਹੜਾ ਪਰਹੇਜ਼ ਹੀ ਕਰਦੇ ਰਹਿਣਾ ਮੈਂ?
ਮੈਂ ਰਹਿੰਦੀ ਆ ਇੰਨੀ ਦੇਰ, ਮੈਂ ਘਰ ਰਹਿੰਦੀ ਆ, ਤੁਹਾਨੂੰ ਪਤਾ ਮੈਂ ਦੋ ਹਰ ਰੋਜ਼ ਘੁੰਮਣ
ਚੱਲ ਮੈਂ ਤੈਨੂੰ ਲੈ ਜਾਣਾ ਠਹਿਰ ਕੇ, ਹੁਣ ਮੈਂ ਬਾਜ਼ਾਰ ਚੱਲਿਆ ਵਾਂ, ਮੈਂ ਉਹ ਆ ਗਿਆ ਫਿਰ ਤੈਨੂੰ ਸ਼ਾਮ ਤੱਕ ਲੈ ਜਾਣਾ ਵਾ ਬਾਜ਼ਾਰ, ਘੁਮਾ ਫਿਰਾ ਲੈਣਾ ਤੈਨੂੰ।
ਘੁਮਾ ਫਿਰਾ ਲਿਆਂਦੇ। ਹੁਣ ਤੇ ਖਾਣ ਤੇ ਵੀ ਪਾਬੰਦੀ ਲਾਈ ਹੋਈ ਹੈ।
ਤੇ ਜੇ ਕੋਈ ਖਾਣਾ ਵਾ ਤੇ ਖਾਣਾ ਪੀਣ ਦਾ ਕੋਈ ਕੰਮ ਨਹੀਂ ਹੈਗਾ ਜੇ, ਅਜੇ ਠੀਕ ਹੋ ਜਾ।
ਹਾਂ, ਤੇ ਮੈਨੂੰ ਉਹ ਆਪਣੀ ਨਾ ਭਾਬੀ ਨੂੰ ਕਹਿ ਦਵੋ, ਮੈਂ ਉਹਦੇ ਵੱਲ ਨਹੀਂ ਰਹਿਣ ਲੱਗੀ। ਆਹੋ,
ਅਗਲਾ ਕਹਿੰਦਾ ਨਾ ਸੁਣੀ ਜਾਈਦਾ ਹੁੰਦਾ, ਬਹੁਤੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ।
ਹਾਂ, ਮੈਂ ਉਹਦੇ ਉਹਦੇ ਵੱਲ ਨਹੀਂ ਰਹਿਣ ਲੱਗੀ।
ਪਤਾ ਮੈਨੂੰ ਤੂੰ ਨਹੀਂ ਰਹਿਣਾ ਉੱਥੇ, ਮੈਨੂੰ ਪਤਾ ਇੰਨੇ ਗੱਲ ਦਾ।
ਆਹ ਉਹ ਮੇਰੇ ਕੋਲ ਨੀ ਉਹਨਾਂ ਦੇ ਮਾਹੌਲ ਵਿੱਚ ਰਿਹਾ ਜਾਂਦਾ। ਹਾਂ, ਤਾਂ ਆਪਣੇ ਜਿਹਨੂੰ ਨਾ ਆਪਣੇ ਘਰੇ ਨੀਂਦ ਆਉਂਦੀ ਹੈ ਮੈਨੂੰ, ਨਾਲੇ ਉਹਨਾਂ ਘਰ ਨਹੀਂ ਬੈਠਾ ਮੈਨੂੰ, ਉਹਨਾਂ ਦੀ ਉਹਨਾਂ ਦੀ ਮੇਰੀ ਨਹੀਂ ਦਾਲ ਗਲਦੀ।
ਚਲੋ
ਆਹੋ
ਉਹ ਤਾਂ ਮੈਨੂੰ ਪਹਿਲੇ ਪਤਾ ਨਹੀਂ ਗੱਲੀ ਤੇਰੀ ਦਾ, ਉਹ ਵੀ ਪਤਾ ਨਹੀਂ ਕਿਉਂ ਤੇਰੇ ਤਰਲੇ ਕਰਦੇ ਰਹਿੰਦੇ ਆ, ਪਤਾ ਵੀ ਇਹਨੇ ਨਹੀਂ ਬੋਲਣਾ, ਉਲਟੇ ਤਾਨੇ ਮਾਰਨੇ ਇਹਨੇ ਉਲਟਾ।
ਆਹੋ, ਜਿਹੜੇ ਤੁਸੀਂ ਮੂੰਹ ਇੰਨੀ ਫਿਕਰ ਨਹੀਂ ਕਰਦੇ ਹੋ। ਤਾਨੇ ਕੀ ਮਤਲਬ? ਨਹੀਂ, ਕੀ ਮਤਲਬ ਤੁਹਾਡਾ? ਮੈਂ ਤਾਂ ਨਹੀਂ ਮਾਰਦੀ ਆ? ਇੰਨੀ ਇੰਨੀ ਫਿਕਰ ਨਹੀਂ ਉਹ ਕਰਦੇ।
ਤੇ ਫਿਰ ਕ- ਮੇਰੇ ਸਾਹਮਣੇ ਨੀ ਤੂੰ ਘੱਟ ਕਰਦੀ, ਮਗਰੋਂ ਕੀ ਕਰਦੀ ਹੋਏਗੀ? ਮੇਰੇ ਸਾਹਮਣੇ ਵੀ ਤੂੰ ਤਾਨੇ ਮਾਰਦੀ ਰਹਿੰਦੀ ਹੈ।
ਇਹੀ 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 ਸਿਆਪਾ ਹੈ। ਤੁਹਾਨੂੰ ਮੈਂ ਕਿੰਨੀ ਵਾਰੀ ਕਿਹਾ, ਤੁਸੀਂ ਆ ਵੱਖਰੀ ਦੂਜੀ ਗਲੀ 'ਚ ਕਿਤੇ ਮਕਾਨ ਲੈ ਲਓ।
ਤੇ ਮੈਂ
ਕਹਿੰਦੀ ਵੀ ਨਾ
ਇੱਕੋ ਹੀ ਜੱਬ ਨਾ ਫਿਰ ਜੱਬ ਤੇ ਉਹੀ ਹੋਇਆ ਫਿਰ, ਹੈਨਾ?
ਟੈਨਸ਼ਨ ਵੀ ਹੁੰਦੀ ਹੈ ਇਨਸਾਨ ਨੂੰ, ਕੀ ਪਤਾ ਮੈਨੂੰ ਇਹੀ ਟੈਨਸ਼ਨ ਲੱਗ।
ਕੋਈ ਨਹੀਂ, ਮੈਂ ਤੇਰਾ ਕੋਈ ਗੱਲ ਨਹੀਂ, ਮੈਂ ਤੇਰਾ ਮਸਲਾ ਵੀ ਹੱਲ ਕਰਦਾ, ਕੋਈ ਗੱਲ ਨਹੀਂ, ਮੈਂ ਸੋਚਿਆ ਤੇਰਾ ਮਸਲਾ ਵੀ ਹੱਲ ਕਰਦਾ।
ਸੱਚੀ ਰਹੀ,
ਹਾਂ, ਮੈਂ ਤੇਰਾ ਵੀ ਮਸਲਾ ਹੱਲ ਕਰਦਾ, ਕੋਈ ਨਹੀਂ। ਤੂੰ ਇਹ ਘਰ 'ਚ ਰਹਿਣਾ ਰਹਿਣਾ ਹਾਂ, ਕੋਈ ਗੱਲ ਨਹੀਂ, ਤੇਰਾ ਮਸਲਾ ਕੋਈ ਗੱਲ ਨਹੀਂ,
ਸੱਚੀ? ਹਾਂ, ਮੈਂ ਬਸ ਸੱਚੀ ਮੈਨੂੰ ਮੇਰਾ ਮਨ ਨਹੀਂ ਲੱਗਦਾ ਗਲੀ ਹੁਣ ਮੈਨੂੰ ਚੰਗੀ ਨਹੀਂ ਲੱਗਦੀ। ਨਾਲੇ ਤੁਸੀਂ ਕਹਿੰਦੇ ਇੱਥੇ ਤਾਂ ਆਂਟੀਆਂ ਵੀ ਭੜਕਾਉਂਦੀਆਂ ਤੈਨੂੰ। ਮੈਂ ਤੁਹਾਡਾ ਭਲਾ ਹੀ ਸੋਚਦੀ ਵੀ ਆਪਣੇ ਘਰ ਕਿਉਂ ਖਰਾਬ ਕਰ।
ਕੋਈ ਨਹੀਂ, ਕੱਲ ਕੱਲ ਮੈਂ ਤੇਰਾ ਮਸਲਾ ਹੱਲ ਕਰਾਂਗਾ ਯਾਰ।
ਸੱਚੀ ਤੁਸੀਂ ਸੋਚ ਲਿਆ ਨਾ ਹੁਣ ਸ਼ੁਕਰ ਹੈ।
ਹਾਂ ਹਾਂ, ਚੱਲ ਠੀਕ ਹੈ ਫਿਰ, ਹੈਂ?
ਹੈਂ?
ਹਾਂ ਚੰਗਾ, ਮੈਂ ਆਉਣਾ ਮੈਂ ਥੋੜੀ ਦੇਰ ਚ, ਫਿਰ ਤੂੰ ਆਪਣੇ ਤਿਆਰ ਤੁਰ ਹੋ ਜਾ, ਠੀਕ ਹੈ?
ਠੀਕ ਹੈ, ਠੀਕ।
ਤੂੰ ਤਿਆਰ ਤੁਰ ਹੋ ਜਾ ਤੇ ਫਿਰ ਆਪਾਂ ਚੱਲਦੇ ਹਾਂ।
ਹਮ।
ਪਰ ਖਾਣਾ ਕੁਛ ਨਹੀਂ ਹੈ, ਮੈਂ ਘੁਮਾ ਲੈ ਜਾਣਾ ਈ।
ਚਲੋ ਕੋਈ ਨਹੀਂ, ਚਲੋ।
ਠੀਕ ਹੈ, ਹੋਰ ਜਿੱਥੇ ਕਿ ਜਾਣਾ ਲੈ ਜਾਣਾ।
ਪਰ ਤੁਸੀਂ ਮੇਰਾ ਮਸਲਾ ਹੱਲ ਕਰਤਾ ਨਾ ਮੈਨੂੰ ਮੈਂ ਇਹੋ ਹੀ ਹੈ।
ਮਸਲਾ ਹੱਲ ਤੇਰਾ ਕੱਲ ਹੋ ਜਾਊਗਾ।
ਹਾਂ, ਘਰ ਵਾਲੇ ਹੀ ਉਹ ਕੀ ਜਿਹੜਾ ਆਪਣੀ ਜਨਾਨੀ ਦੀ ਗੱਲ ਨਾ ਸਮਝੇ ਕਿ ਨਹੀਂ?
ਤੂੰ ਭਾਵੇਂ ਖੁ- ਮੈਂ ਕਿਹਾ ਤੇਰਾ ਮਸਲਾ ਹੱਲ ਹੋ ਜਾਏਗਾ, ਤੂੰ ਭਾਵੇਂ ਖੁਸ਼ ਹੋ ਤੇ ਭਾਵੇਂ ਨਾਰਾਜ਼ ਹੋ, ਤੇਰਾ ਮਸਲਾ ਕੱਲ ਹੋ ਜਾਏਗਾ।
ਨਾਰਾਜ਼ ਕੀ ਮਤਲਬ?
ਉਹ ਹੁਣ ਕੱਲ ਹੀ ਦੱਸਾਂਗਾ ਨਾ।
ਇਹੋ ਜਿਹਾ ਕੀ ਕਰਨ ਲੱਗੇ ਹੋ?
ਮੈਂ ਤੇਰਾ ਮਸਲਾ ਮੈਂ ਕਹਿੰਦਾ ਕੱਲ ਹੱਲ, ਮਸਲਾ ਹੱਲ ਚਾਹੀਦਾ ਨਾ ਤੈਨੂੰ।
ਨਹੀਂ, ਮੈਂ ਨਹੀਂ,
ਤੂੰ ਇਹ ਘਰ 'ਚ ਨਹੀਂ ਰਹਿਣਾ।
ਮੈਨੂੰ ਮੈਨੂੰ ਹਾਂ ਹੀ ਚਾਹੀਦੀ ਹੈ।
ਤੇ ਤੂੰ ਇਹ ਘਰ 'ਚ ਨਹੀਂ ਰਹਿਣਾ, ਤੇਰਾ ਇਹੀ ਮਸਲਾ ਹੈ ਤੇਰਾ, ਹੋ ਜਾਏਗਾ ਗੱਲ ਹੱਲ।
ਹਾਂ। ਹਾਂ, ਮੈਨੂੰ ਹਾਂ ਹੀ ਚਾਹੀਦੀ ਬਸ, ਨਾ ਨਹੀਂ ਚਾਹੀਦੀ।
ਮੈਂ ਕਿਹਾ ਤੇਰਾ ਮਸਲਾ ਹੱਲ ਹੋਏਗਾ, ਫੇਰ ਤੂੰ ਇਹ ਘਰ 'ਚ ਨਹੀਂ ਰਹੇਂਗੀ, ਖੁਸ਼?
ਹਮ Thank you.
ਚਲ ਠੀਕ ਹੈ।
ਇਹ ਆਖਰ ਨਾ ਇਹ ਮੇਰਾ ਨੁਸਖਾ ਕੰਮ ਆ ਹੀ ਗਿਆ। ਸੋਚਦਾ ਨਾ ਵਿਚਾਰਾ ਬਿਮਾਰ ਰਹਿੰਦੀ ਹੈ ਤੇ ਹੁਣ ਮੈਨੂੰ ਦੂਜੀ ਗਲੀ ਮਹੱਲੇ 'ਚ ਮਕਾਨ ਲੈ ਹੀ ਦੇਵਾਂ, ਚੰਗਾ ਇਹਨਾਂ ਤੋਂ ਖਹਿੜਾ ਛੁੱਟੇਗਾ ਮੇਰਾ, ਹੋਰ ਕੀ ਮੈਨੂੰ ਚਾਹੀਦਾ। ਘਰ ਵਾਲੇ ਨੂੰ ਨਾ ਇੰਝ ਹੀ ਵਸ 'ਚ ਕਰੀਦਾ। ਦਵਾਈ ਦਵਾਈ ਕਿੰਨੇ ਖਾਣੀ ਹੈ, ਇਹ ਵੀ ਰੱਖ ਦੇਵਾਂ ਮੈਂ ਟਿਕਾਣੇ, ਇਹਨੂੰ ਮੈਂ ਟਿਕਾਣੇ ਲਾ ਦੇਵਾਂ। ਨਹੀਂ, ਇੱਥੇ ਨਹੀਂ ਮੈਂ ਰੱਖਣੀ, ਐਵੇਂ ਆ ਕਿਚਨ ਚ ਆਣਗੇ ਕੋਈ ਚਾਹ ਪਾਣੀ ਪੀਣ ਆ ਹੀ ਜਾਂਦੇ, ਐਵੇਂ ਇਹਨਾਂ ਦੇ ਹੱਥ ਨਾ ਲੱਗ ਜੇ। ਮੈਂ ਇੰਝ ਕਰਦੀ ਹਾਂ, ਡਰੋਰ 'ਚ ਰੱਖ ਦਿੰਦੀ ਹਾਂ। ਹਾਂ, ਡਰੋਰ 'ਚ ਲੁਕਾ ਕੇ ਰੱਖ ਦਿੰਦੀ ਹਾਂ, ਉੱਥੇ ਕਿੰਨੇ ਵੇਖਣੀ ਹੈ, ਮੇਰੇ ਤੋਂ ਇਲਾਵਾ ਕੌਣ ਘਰ ਦੀ ਡਸਟਿੰਗ ਕਰਦਾ ਹੈ। ਹਾਂ, ਦਵਾਈਆਂ ਕਿੰਨੀਆਂ ਇਕੱਠੀਆਂ ਹੋ ਗਈਆਂ, ਮੈਂ ਅੱਜ ਟਿਕਾਣੇ ਨੂੰ ਮੈਂ ਲਾ ਹੀ ਦੇਵਾਂ। ਹਾਂ, ਫੁੱਕੀ ਜਾਓ ਪੈਸੇ, ਮੈਨੂੰ ਕੀ ਹੈ, ਜਿੰਨੀ ਦੇਰ ਅੱਡ ਨਹੀਂ ਹੋ ਗਏ ਮੈਂ ਤੇ ਨਾਟਕ ਕਰੀ ਜਾਣਾ, ਮੇਰੇ ਵੱਲੋਂ ਜੋ ਮਰਜ਼ੀ ਹੋਵੇ, ਫੁੱਕੀ ਜਾਓ ਪੈਸੇ। ਹਾਂ।
ਬੇਵਕੂਫ ਬਣਾਉਣ ਡਈ ਏ ਇਹ। ਮੈਨੂੰ ਖਾਣ ਨੂੰ ਦਿਲ ਕਰਦਾ ਬਾਹਰ ਦਾ ਕੁਛ, ਘੁੰਮਣ ਨੂੰ ਦਿਲ ਕਰਦਾ ਵਾ, ਨਾ ਨੂੰ ਬਿਮਾਰ ਹੈਗੀ, ਇਹਨੇ ਬਾਹਰ ਦਾ ਖਾਣਾ ਕੁਛ। ਮੈਂ ਕਿਹਾ ਘੁਮਾ ਲਿਆਉਣਾ ਤੈਨੂੰ, ਮੈਂ ਖਵਾਉਣਾ ਕੁਛ ਨਹੀਂ। ਅਸਲ 'ਚ ਇਹਦਾ ਦਿਲ ਕਰਦਾ ਕੁਝ ਖਾਣ ਨੂੰ ਚਟਪਟਾ, ਤੇ ਮੈਂ- ਉਹ ਮੈਨੂੰ ਖਵਾਉਣਾ ਨਹੀਂ, ਜਾਣ ਬੁੱਝ ਕੇ ਨਹੀਂ ਖਵਾਉਣਾ। ਮੈਨੂੰ ਪਤਾ ਠੀਕ ਹੈਗੀ ਹੈ ਇਹ, ਇਹ ਬਿਮਾਰ ਹੈ ਨਾ, ਵੱਡੇ ਡਰਾਮੇਬਾਜ਼ੀ ਕਰਦੀ ਵੇਖ। ਮੈਂ ਤਾਂ ਜਾਣ ਕੇ ਬਾਹਰ ਆਇਆ ਕਿ ਦਵਾਈਆਂ ਦਵਾਈਆਂ ਕਿੱਥੇ ਰੱਖੀ ਰੱਖਦੀ ਆ, ਮੈਂ ਲੱਭਣੀਆਂ ਦਵਾਈਆਂ ਕਿੱਥੇ ਰੱਖੀਆਂ ਨੇ, ਖਾਧੀਆਂ ਤੇ ਹੋਣੀਆਂ ਨਹੀਂ, ਕਿਉਂਕਿ ਚੰਗੀ ਭਲੀ ਇਹਨੇ ਦਵਾਈਆਂ ਕਿੱਥੇ ਖਾਣੀਆਂ ਨੇ। ਮਸਲਾ ਹੱਲ ਕਰ ਦੋ। ਮੈਂ ਤੇ ਇਹੀ ਸੋਚਿਆ ਮਸਲਾ ਹੱਲ ਕੱਲ੍ਹ ਕਰਾਂਗਾ, ਹੁਣ ਮੈਂ ਕਿਹਾ ਮਸਲਾ ਹੱਲ ਇਹਦਾ ਕੀ ਕਰਨਾ। ਕਿੱਡੀ ਖੁਸ਼ ਹੋਣ ਡਈ ਏ। ਜੋ ਮੈਂ ਸੋਚਿਆ ਇਹਨੇ ਸੋਚਿਆ ਵੀ ਨਹੀਂ ਹੋਣਾ ਜੋ ਮੈਂ ਸੋਚਿਆ ਵਾ ਇਹਦਾ। ਖੁਸ਼ ਹੋ ਲੈ ਜਿੰਨਾ ਹੋਣਾ ਸਵੇਰ ਤੱਕ। ਨਾਲੇ ਸੱਦਾਂ ਇਹਦੀ ਮਾਂ ਨੂੰ ਵੀ ਮੈਂ, ਜੇ ਆ ਜਾਏਗੀ ਤੇ, ਨਹੀਂ ਆਏਗੀ ਤੇ ਫਿਰ ਨਾ ਸਹੀ। ਕੋਈ ਨਹੀਂ, ਆਪਾਂ ਤੇ ਗਏ ਹਾਂ, ਭੈਣ ਭਰਾ ਤੇ ਗਏ ਹਾਂ, ਰਿਸ਼ਤੇਦਾਰ ਤੇ ਗਏ ਹਾਂ ਆਪਾਂ ਆਪਸ 'ਚ। ਉਹਨੇ ਵੇਖਦਾ ਇਹਦਾ ਕੀ ਕਰਨਾ ਕੀ ਨਹੀਂ ਕਰਨਾ।
ਬਾਕੀ ਘੁਮਾ ਲਿਆ ਇਹਨਾਂ ਨੂੰ ਥੋੜਾ ਜਿਹਾ, ਬਿਲਕੁਲ ਵੀ ਨਹੀਂ ਸ਼ੱਕ ਪੈਣਾ। ਕੱਲ ਤੱਕ ਤੇ ਕੁਛ ਨਾ ਪਤਾ ਲੱਗੇ ਇਹਨੂੰ ਸਵੇਰ ਤੱਕ। ਮੇਰਾ ਹੀ ਨੁਕਸਾਨ ਕਰਾਈ ਜਾਂਦੀ ਹੈ। ਡਾਕਟਰਾਂ ਨੂੰ ਫੀਸਾਂ ਪੰਜ ਪੰਜ ਸੌ ਰੁਪਏ ਫੀਸ ਭਰ ਕੇ ਆਇਆ ਡਾਕਟਰਾਂ ਨੂੰ, ਮੁੜ ਕੇ ਦਵਾਈਆਂ ਵੀ ਦੋ ਢਾਈ ਹਜ਼ਾਰ ਦੀਆਂ ਦਵਾਈਆਂ ਆ ਗਈਆਂ ਨੇ। ਐਡੀ ਬੇਵਕੂਫ ਜਨਾਨੀ ਟੱਕਰੀ ਹੈ ਮੈਨੂੰ, ਇਹ ਵੇਖਦੀ ਨਹੀਂ ਕਿ ਘਰ ਵਾਲੇ ਦਾ ਨੁਕਸਾਨ ਹੈ, ਕਿਸ ਤਰ੍ਹਾਂ ਕਮਾਈ ਕਰਕੇ ਲੈ ਕੇ ਆਉਂਦੇ ਆ ਪੈਸੇ ਆਪਾਂ, ਤਰਲੇ ਮਿੰਨਤਾਂ ਨਾਲ ਪੈਸੇ ਲੈ ਕੇ ਆਉਂਦੇ ਹਾਂ, ਆਪਣੇ ਸਮਾ ਪੈਸੇ ਹੀ ਆਪਾਂ ਤਰਲੇ ਮਿੰਨਤਾਂ ਨਾਲ ਲੈ ਕੇ ਆਉਂਦੇ ਹਾਂ। ਲੋਕੀ ਉਧਾਰ ਲੈ ਜਾਂਦੇ ਨੇ, ਪੈਸੇ ਦੇ ਕੇ ਨਹੀਂ ਜਾਂਦੇ। ਕਿੰਨੇ ਚੱਕਰ ਮਾਰ ਮਾਰ ਕੇ ਆਪਾਂ ਪੈਸੇ ਲੈ ਕੇ ਆਉਂਦੇ ਹਾਂ, ਇਹਨੂੰ ਇੰਨੀ ਕਦਰ ਹੀ ਨਹੀਂ ਗੀ ਇਹ ਮੇਰਾ ਹਸਬੈਂਡ ਪੈਸੇ ਕਿਸ ਤਰ੍ਹਾਂ ਕਮਾਉਂਦਾ ਪਿਆ ਵਾ। ਇਹ ਤੇ ਬਿਲਕੁਲ ਹੀ ਪੈਸਿਆਂ ਦੀ ਜੜ ਪੁੱਟੀ ਜਾਣ ਡਈ। ਪੈਸੇ ਸਮਝਦੀ ਜਿਵੇਂ ਠੀਕਰੀਆਂ ਹੁੰਦੀਆਂ ਨੇ, ਪੈਸਿਆਂ ਨੂੰ ਪੈਸਾ ਸਮਝਦੀ ਨਹੀਂ ਹੈ। ਸਾਰਾ ਕੁਝ ਕਿਸ਼ਤਾਂ ਚੱਲਣ ਡਿਆ, ਗੱਡੀਆਂ ਕਿਸ਼ਤਾਂ ਚੱਲਣ ਡੀਆਂ, ਮਕਾਨ ਦੀ ਕਿਸ਼ਤ ਚੱਲਣ ਡਈ ਹੈ, ਬੱਚਿਆਂ ਦੀ ਫੀਸਾਂ ਵਗੈਰਾ ਸਭ ਕੁਝ। ਮੈਨੂੰ ਤੇ ਸਮਝ ਨਹੀਂ ਆਉਂਦੀ ਇਹਦੀ। ਨਹੀਂ ਹੈ ਇਹੋ ਜਿਹੀ ਜਨਾਨੀ ਰੱਬ ਕਿਸੇ ਨੂੰ ਨਾ ਟਕਰਾਵੇ, ਬੇਵਕੂਫ ਜਨਾਨੀ, ਬੇਅਕਲ। ਮਸਲਾ ਅਜੇ ਵੀ ਉਹੀ ਹੈ, ਇੱਥੋਂ ਵੇਚੋ ਤੇ ਦੂਜਾ ਲਵੋ। ਕੋਈ ਨਹੀਂ, ਕੱਲ ਇਹਦਾ ਮੈਂ ਹੱਲ ਕਰਦਾ, ਚੰਗੀ ਤਰ੍ਹਾਂ ਹੱਲ ਕਰਾਂਗਾ ਇਹਦਾ। ਇਹ ਵੀ ਤੇ ਵੇਖੇਗੀ ਹੱਥ ਲਾ ਲਾ ਕੇ ਕਿ ਕੀ ਬਣ ਗਿਆ ਮੇਰੇ ਨਾਲ। ਇੱਧਰ ਗਈ ਹੁਣ ਕੋਈ ਨਹੀਂ ਗਈ, ਭੂਆ ਬੰਦ ਹੈ, ਮਤਲਬ ਸੁੱਤੀ ਹੈ। ਮੈਂ ਤੇ ਦਵਾਈਆਂ ਵੇਖਣੀਆਂ ਇਹਨੇ ਕਿੱਥੇ ਰੱਖੀਆਂ। ਅੱਧੀਆਂ ਤੇ ਪੱਕੀ ਗੱਲ ਨਹੀਂ, ਇਹਦੇ ਹੱਥ 'ਚ ਸਬੂਤ ਤੇ ਹੋਣਾ ਚਾਹੀਦਾ। ਖੁਰਾਕ ਹੈ ਪਈ ਗੁਲਾਬੀ ਹੋਰ ਵੀ ਵੇਖਦੀ ਕਿਤੇ। ਕਿੱਥੇ ਗਈਆਂ ਦਵਾਈਆਂ ਇਹਦੀਆਂ? ਟੀਕਾ ਲਗਾਉਣਾ ਥੋੜੀ ਗੱਲ ਬਣਦੀ ਹੈ। ਹੇ ਰੱਬਾ, ਇਹਦੇ ਪੱਤੇ ਦੇ ਪੱਤੇ ਪੂਰੇ ਪਏ। ਇਹ ਕਹਿੰਦੀ ਖਤਮ ਹੋਣ ਵਾਲੀ ਦਵਾਈ ਲਿਆ ਦੇਣਾ ਮੇਰੀ ਕੱਲ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਗੋਲੀਆਂ, ਦਸ। ਇਹ ਵੀ ਇੰਨੀ ਸਾਰੀਆਂ ਗੋਲੀਆਂ ਪਈਆਂ ਈ। ਇਹ ਤਾਕਤ ਦੀਆਂ, ਇਹ ਖਾਧੀਆਂ ਨੇ ਬਸ। ਮੈਨੂੰ ਪਤਾ ਇਹਦਾ ਨੁਕਸਾਨ ਕੋਈ ਨਹੀਂ ਕਰ ਤਾਕਤ ਦਾ। ਇਹ ਦਵਾਈ ਮੈਂ ਹੁਣੇ ਫੜਾ ਗਿਆ ਉਹਨੂੰ ਤੇ ਖਾ ਲਈ। ਇਹ ਵੀ ਸਾਰੀ ਪਈ।
ਇਹਨਾਂ ਨੂੰ ਰੱਖ ਲੈਣਾ ਮੈਂ ਇੱਥੋਂ ਚੁੱਕ ਕੇ ਨਾ ਕਿਤੇ ਰੋਟੀ ਨਾ ਦਵੇ ਕਿਤੇ। ਮੇਰਾ ਤਾਂ ਸਬੂਤ ਹੀ ਆਇਆ ਦਵਾਈਆਂ ਦਾ। ਹੁਣ ਪਾਣਾ ਇਹਨਾਂ ਵਿੱਚ ਹੀ ਮੈਂ। ਮੈਨੂੰ ਬਾਈ ਚਾਂਸ ਪੁੱਛੇ ਕਿ ਦਵਾਈਆਂ ਵੇਖੀਆਂ ਤੁਸੀਂ? ਮੈਂ ਕਿਹਾ ਮੈਂ ਨਹੀਂ ਵੇਖੀਆਂ, ਮੈਨੂੰ ਨੀ ਪਤਾ। ਆਹੋ, ਮੈਂ ਮੰਨਣਾ ਹੀ ਨਹੀਂ। ਇਹਦੇ ਪ੍ਰੂਫ ਮੇਰੇ ਹੱਥ 'ਚ ਆ ਗਿਆ। ਰਹਿਣ ਦੇ ਨੱਤੀ। ਮੈਂ ਤਾਂ ਜੀ ਕਰਦਾ ਉੱਠ ਕੇ ਦੋ ਤਿੰਨ ਚਪੇੜਾਂ ਮਾਰਾਂ ਤੇ ਕੱਢ ਕੇ ਕਿ ਮੈਂ ਕਿੰਨੀ ਮਿਹਨਤ ਨਾਲ ਲਿਆ ਕੇ ਦਿੱਤੀਆਂ ਦਵਾਈਆਂ ਤੈਨੂੰ ਤੇ ਤੂੰ ਕਿਸ ਤਰ੍ਹਾਂ ਕੀ ਹਾਲ ਕੀਤਾ। ਮੇਰਾ ਸ਼ੱਕ ਜਿਹੜਾ ਯਕੀਨ 'ਚ ਬਦਲ ਗਿਆ ਵੇਖ ਕੇ। ਕੋਈ ਨਹੀਂ, ਕੱਲ੍ਹ ਦਾ ਇੰਤਜ਼ਾਮ ਕਰ ਲੈਂਦੇ ਆ। ਕੱਲ੍ਹ ਵਾਸਤੇ ਵੀ ਕੁਝ ਬਾਕੀ ਛੱਡ ਲਵਾਂ। ਜੇ ਅੱਜ ਹੀ ਇਹ ਕਰ ਲਿਆ, ਮਸਲਾ ਚੁੱਕ ਲਿਆ, ਤੇ ਕੱਲ੍ਹ ਕਿਸ ਤਰ੍ਹਾਂ ਵੇਖੇਗੀ, ਕੱਲ੍ਹ ਕੀ ਬਣਨਾ ਹੈ। ਰਾਤ ਰਾਤ ਨੂੰ ਖੁਸ਼ ਹੋ ਲੈਂਦੇ, ਫਿਰ ਮੈਂ ਦੱਸਾਂਗਾ ਤੈਨੂੰ ਮੈਂ। ਮੇਰਾ ਬੀਪੀ ਹਾਈ ਹੋ ਗਿਆ ਮੈਨੂੰ ਲੱਗਦਾ। ਬੇਇੱਜ਼ਤੀ ਰੱਖਣੀ ਆ ਮੈਂ।